ਸਕਾਟਲੈਂਡ ਦੀ ਧਰਤੀ ਤੋਂ ਪ੍ਰਸਾਰਿਤ ਹੁੰਦੇ Punj Darya ਅਖਬਾਰ ਅਤੇ ਰੇਡੀਓ ਦੇ ਇਸ ਵਿਸ਼ੇਸ਼ ਸੈਸ਼ਨ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਜਿਵੇਂ ਕਿ ਤੁਸੀਂ ਇਸ ਵੀਡੀਓ ਦੇ ਟਾਈਟਲ ਦੇਖ ਕੇ ਸਮਝ ਗਏ ਹੋਵੋਗੇ ਕਿ ਮੈਂ ਕਿਸ ਵਿਸ਼ੇ ਤੇ ਗੱਲਬਾਤ ਕਰਨ ਜਾ ਰਿਹਾ। ਵਿਧਾਨ ਸਭਾ ਦੀ ਕਾਰਵਾਈ ਚੱਲ ਰਹੀ ਹੈ, ਜਿਹਦੇ ਵਿੱਚ ਵਿਰੋਧੀ ਧਿਰ ਦੇ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਸ਼ਰੇਆਮ ਹਰਪਾਲ ਸਿੰਘ ਚੀਮਾ ਤੇ ਦੋਸ਼ ਲਾਉਂਦੇ ਨੇ ਕਿ ਉਹ ਡਿਸਟਿਲਰੀਆਂ ਤੋਂ ਪ੍ਰਤੀ ਮਹੀਨਾ ਵਗਾਰ ਲੈਂਦੇ ਨੇ, ਜਿਹਦੇ ਵਿੱਚ ਉਹ ਲਗਭਗ 1.25 ਕਰੋੜ ਦਾ ਜ਼ਿਕਰ ਇੱਕ ਦਾ ਕਰਦੇ ਨੇ ਤੇ ਕਹਿੰਦੇ ਨੇ ਕਿ 30-32 ਡਿਸਟਿਲਰੀਆਂ ਨੇ। ਕੁਝ ਸਮਾਂ ਪਹਿਲਾਂ ਜਦੋਂ ਸਰਦਾਰ ਹਰਪਾਲ ਸਿੰਘ ਚੀਮਾ ਪ੍ਰਤਾਪ ਸਿੰਘ ਬਾਜਵਾ ਨੂੰ ਧੁੱਸੀ ਬੰਨ੍ਹ ਦੇ ਅੰਦਰ ਖਰੀਦੀ ਹੋਈ ਜ਼ਮੀਨ ਬਾਰੇ ਘੇਰਦੇ ਨਜ਼ਰ ਆਉਂਦੇ ਸਨ, ਜਿਉਂ ਹੀ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਨੂੰ ਇਹ ਕਿਹਾ ਕਿ ਰਜਿਸਟਰੀਆਂ ਵੀ ਕਿਸੇ ਵੇਚਣ ਵਾਲੇ ਤੋਂ ਕਰਵਾਈਆਂ ਗਈਆਂ ਨੇ ਤੇ ਤੁਹਾਡੀ ਸਰਕਾਰ ਨੇ ਰਜਿਸਟਰੀਆਂ ਵੀ ਕੀਤੀਆਂ ਨੇ ਤੇ ਜਿਹੜਾ ਉੱਥੇ ਬੰਨ੍ਹ ਜਾਂ ਪੱਥਰ ਲਾਇਆ ਉਹ ਵੀ ਸਰਕਾਰ ਵੱਲੋਂ ਲਾਇਆ, ਤਾਂ ਹਰਪਾਲ ਸਿੰਘ ਚੀਮਾ ਠੁੱਸ ਜਿਹੇ ਨਜ਼ਰ ਆਏ। ਤੇ ਬਾਅਦ ਦੇ ਵਿੱਚ ਜਿਉਂ ਹੀ ਪ੍ਰਤਾਪ ਸਿੰਘ ਬਾਜਵਾ ਨੇ ਇਹ ਦੋਸ਼ ਦਾਗੇ ਕਿ ਡਿਸਟਿਲਰੀਆਂ ਤੋਂ ਹਰਪਾਲ ਸਿੰਘ ਚੀਮਾ ਪ੍ਰਤੀ ਡਿਸਟਿਲਰੀ 1.25 ਕਰੋੜ ਰੁਪਏ ਤੱਕ ਵਗਾਰ ਵਸੂਲ ਰਹੇ ਨੇ, ਤੇ ਉਹਨਾਂ ਨਾਲ ਹੀ ਇਹ ਵੀ ਕਿਹਾ ਕਿ 30-32 ਡਿਸਟਿਲਰੀਆਂ ਨੇ, ਜਦੋਂ ਅਸੀਂ ਗਿਣਤੀ ਮਿਣਤੀ ਕਰਦੇ ਹਾਂ ਤਾਂ ਉਹ 35-40 ਕਰੋੜ ਰੁਪਈਆ ਬਣ ਜਾਂਦਾ ਹੈ। ਤੇ ਇਸ ਦੋਸ਼ ਉੱਪਰ ਹਰਪਾਲ ਸਿੰਘ ਚੀਮਾ ਨਿਰੁੱਤਰ ਦਿਸੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇਕਰ ਕਿਸੇ ਆਮ ਸਧਾਰਨ ਵਿਅਕਤੀ ਨੂੰ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਕਹਿ ਦੇਵੇ ਤਾਂ ਤੂੰ ਤੂੰ ਮੈਂ ਮੈਂ ਤੋਂ ਗੱਲ ਗਲ 'ਚ ਹੱਥ ਪਾਉਣ ਤੱਕ ਤੇ ਅੱਗੇ ਅਦਾਲਤਾਂ ਤੱਕ ਪਹੁੰਚ ਜਾਂਦੀ ਹੈ। ਬਹੁਤ ਹੀ ਪਵਿੱਤਰ ਸਦਨ ਵਿਧਾਨ ਸਭਾ ਦੇ ਵਿੱਚ ਜਦੋਂ ਇਹ ਗੱਲ ਹੋਈ ਹੋਵੇ ਤਾਂ ਸੁਭਾਵਿਕ ਹੈ ਕਿ ਰੜਕ ਪਊਗੀ। ਜੇ ਹਰਪਾਲ ਸਿੰਘ ਚੀਮਾ ਆਹ ਕੁਛ ਕੁ ਦਿਨਾਂ ਦੇ ਅੰਦਰ ਅੰਦਰ ਹੀ ਪ੍ਰਤਾਪ ਸਿੰਘ ਬਾਜਵਾ ਨੂੰ ਇਸ ਮਸਲੇ ਬਾਰੇ ਜਾਂ ਇਸ ਦੋਸ਼ ਬਾਰੇ ਮਾਣਹਾਨੀ ਨੋਟਿਸ ਨਹੀਂ ਭੇਜਦੇ, ਤਾਂ ਇਹ ਸਿੱਧਾ ਸਿੱਧਾ ਸਮਝ ਲਿਆ ਜਾਊਗਾ ਕਿ ਹਰਪਾਲ ਸਿੰਘ ਚੀਮਾ ਜੀ ਦੀ ਇਕੱਲੀ ਦਾੜ੍ਹੀ ਦੇ ਵਿੱਚ ਤਿਣਕਾ ਹੀ ਨਹੀਂ, ਚਾਰੇ ਪਾਸੇ ਹੀ ਖੁਰਕ ਫੈਲੀ ਹੋਈ ਹੈ।